ਜਿਵੇਂ ਟ੍ਰੈਫਿਕਾਂ ਵੱਧ ਗਈਆਂ ਨੇ, ਇੱਕ ਫਲਾਈਓਵਰ ਦੇ ਨਾਲ ਨਹੀਂ ਸਰਦਾ। ਜਿਵੇਂ ਤੁਸੀਂ ਸਾਹਮਣੇ ਵੇਖ ਰਹੇ ਹੋ ਕਿ ਇਹ ਫਲਾਈਓਵਰ ਕਿਹੜਾ ਆ। ਫਲਾਈਓਵਰ ਦੀਆਂ ਤਸਵੀਰਾਂ ਦੱਸ ਦਈਏ ਤਾਂ ਫਿਰ ਤੁਹਾਨੂੰ ਵਿੱਚ ਦੱਸ ਦਿੰਦੇ ਆ। ਇਹ ਜਾਮ ਦੀਆਂ ਤਸਵੀਰਾਂ ਵੇਖਦੇ ਹੋ ਤੁਸੀਂ ਕਿ ਗੱਡੀਆਂ, ਬੱਸਾਂ, ਟੈਂਪੂ, ਆਟੋ ਜੋ ਵੀ ਇੱਥੇ ਕਨਵੈਂਸ ਲੱਗੇ ਹੋਏ ਆ, ਇਹ ਸਿਰਫ ਚੌਂਕ ਦਾ ਜਾਮ ਹੈ। ਔਰ ਦੱਸ ਦਈਏ ਕਿ ਇੱਕ ਵੱਡਾ ਸ਼ਹਿਰ, ਸਭ ਤੋਂ ਵੱਡਾ ਸ਼ਹਿਰ ਜਲੰਧਰ, ਪੰਜਾਬ ਦਾ ਉਹ ਸ਼ਹਿਰ, ਪੰਜਾਬ ਦੀ ਉਹ ਹੌਟ ਸਿਟੀ ਜਿਸ ਨੂੰ ਲੋਕ ਬੜੇ ਪਿਆਰ ਨਾਲ, ਅਦਬ ਦੇ ਨਾਲ ਜਾਣਦੇ ਆ ਕਿ ਜਲੰਧਰ ਉਹ ਸਿਟੀ ਆ ਜੋ ਐਨਆਰਆਈਆਂ ਦੀ ਸਿਟੀ ਆ, ਬਹੁਤ ਵੱਡੀ ਹੱਬ ਹੈ। ਔਰ ਇਸ ਸ਼ਹਿਰ ਦੇ ਵਿੱਚ ਜਦੋਂ ਤੁਸੀਂ ਪਠਾਨਕੋਟ ਨੂੰ ਜਾਂਦੇ ਹੋ ਤਾਂ ਉਸ ਚੌਂਕ ਦੇ ਵਿੱਚ, ਜਦੋਂ ਜਲੰਧਰ ਤੋਂ ਪਠਾਨਕੋਟ ਨੂੰ ਨਿਕਲਦੇ ਹੋ ਤਾਂ ਉਸ ਚੌਂਕ ਦੇ ਵਿੱਚ ਇਹ ਜਾਮ ਲੱਗਾ ਮਿਲਦਾ ਹੈ। ਅਕਸਰ ਹੀ ਇਹ ਤਸਵੀਰਾਂ ਤੁਹਾਡੇ ਸਾਹਮਣੇ ਆਉਂਦੀਆਂ, ਅਕਸਰ ਹੀ ਇਹ ਪਰੇਸ਼ਾਨੀ ਤੁਹਾਨੂੰ ਸਾਰਿਆਂ ਨੂੰ ਵੇਖਣ ਨੂੰ ਮਿਲਦੀ ਆ। ਆ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਗੱਡੀਆਂ ਵੇਖੋ ਤੁਸੀਂ ਕਿਵੇਂ ਜਾਮ ਲੱਗੇ ਹੋਏ ਆ, ਕਿਵੇਂ ਬੱਸਾਂ ਖੜੀਆਂ ਨੇ ਔਰ ਸਾਹਮਣੇ ਫਲਾਈਓਵਰ ਚੱਲ ਰਿਹਾ ਜੋ ਅੰਮ੍ਰਿਤਸਰ ਤੋਂ ਲੈ ਕੇ ਲੁਧਿਆਣੇ ਨੂੰ ਜਾ ਰਿਹਾ। ਔਰ ਉਸ ਫਲਾਈਓਵਰ ਤੋਂ ਪਹਿਲਾਂ ਜੇ ਦੱਸ ਦਈਏ ਕਿ ਅਸੀਂ ਪਠਾਨਕੋਟ ਤੋਂ ਆਉਣ ਵਾਲਾ ਰਸਤਾ, ਇਸ ਦੇ ਵਿੱਚੋਂ ਵੀ ਇੱਕ ਫਲਾਈਓਵਰ ਜਿਹੜਾ ਉਹ ਚੜ੍ਹਨਾ ਚਾਹੀਦਾ ਤਾਂ ਜੋ ਇਹ ਆਵਾਜਾਈ ਖਤਮ ਹੋ ਸਕੇ, ਜਾਮ ਖਤਮ ਹੋ ਸਕਣ ਔਰ ਲੋਕਾਂ ਦੇ ਰਾਹ ਸੁਖਾਲੇ ਹੋ ਸਕਣ। ਸਰਕਾਰਾਂ ਨੂੰ ਸੋਚਣਾ ਚਾਹੀਦਾ, ਟ੍ਰੈਫਿਕਾਂ ਵੱਧਦੀਆਂ ਜਾ ਰਹੀਆਂ ਨੇ ਦਿਨ ਰਾਤ। ਇਹੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਕਿ ਹਰ ਚੌਂਕ ਦੇ ਵਿੱਚ ਜਾਮ ਹੈ, ਹਰ ਚੌਂਕ ਦੇ ਵਿੱਚ ਪਰੇਸ਼ਾਨੀ ਹੈ ਔਰ ਪੁਲਿਸ ਵਾਸਤੇ ਵੀ ਇਹ ਬੜੀ ਮੁਸ਼ਕਿਲ ਦੀ ਘੜੀ ਹੁੰਦੀ ਹੈ ਜਦੋਂ ਇਹ ਚੌਂਕਾਂ ਦੇ ਵਿੱਚ ਡਿਊਟੀ ਲੱਗ ਜਾਂਦੀ ਹੈ। ਬਹੁਤ ਹੀ ਖਤਰਨਾਕ ਚੌਂਕ ਬਣ ਜਾਂਦੇ ਆ। ਇੱਕ ਇੱਕ ਚੌਂਕ ਦੇ ਵਿੱਚੋਂ 15-15 ਰਸਤੇ ਜਿਹੜੇ ਆ ਉਹ ਕੱਢੇ ਜਾਂਦੇ ਆ, ਕਿਉਂਕਿ ਲੋਕ ਇੱਧਰ ਦੀ ਉੱਧਰ ਦੀ, ਲਿੰਕ ਰੋਡ, ਸਰਵਿਸ ਰੋਡ ਸਭ ਨੂੰ ਵਿੱਚ ਹੀ ਅਟੈਚ ਕਰਦੇ, ਜਿਸ ਕਰਕੇ ਸਾਰੀ ਪਰੇਸ਼ਾਨੀ ਆਉਂਦੀ ਆ। ਔਰ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਕਿ ਸਮੇਂ ਦੇ ਨਾਲ ਨਾਲ ਇਹ ਫਲਾਈਓਵਰਾਂ ਦੇ ਕੰਮ ਜਿਹੜੇ ਉਹ ਵੀ ਸਟਾਰਟ ਕੀਤੇ ਜਾਣ, ਇੱਥੇ ਫਲਾਈਓਵਰ ਹੋਰ ਬਣਾਏ ਜਾਣ ਤਾਂ ਜੋ ਲੋਕਾਂ ਵਾਸਤੇ ਪਰੇਸ਼ਾਨੀਆਂ ਜਿਹੜੀਆਂ ਇਹ ਘਟਦੀਆਂ ਨਜ਼ਰ ਆਉਣ। ਔਰ ਜਦੋਂ ਤੁਸੀਂ ਜਲੰਧਰ ਆਉਂਦੇ ਹੋ ਤਾਂ ਪਠਾਨਕੋਟ ਤੋਂ ਜਦੋਂ ਜਲੰਧਰ ਦੇ ਕੋਲ ਪਹੁੰਚਦੇ ਹੋ ਤਾਂ ਬਿਲਕੁਲ ਇਸ ਫਲਾਈਓਵਰ ਦੇ ਸਾਹਮਣੇ ਇੱਥੇ ਤੁਹਾਨੂੰ ਜਾਮ ਮਿਲਦਾ ਹੈ। ਤਾਂ ਜਦੋਂ ਤੁਸੀਂ ਜਲੰਧਰ ਤੋਂ ਵਾਪਸ ਜਾਂਦੇ ਹੋ ਪਠਾਨਕੋਟ ਨੂੰ ਤਾਂ ਫਿਰ ਤੁਹਾਨੂੰ ਇੱਥੇ ਜਾਮ ਮਿਲਦਾ ਹੈ। ਔਰ ਕੌਣ-ਕੌਣ ਇਸ ਸਫ਼ਰ ਦੇ ਵਿੱਚ, ਇਸ ਜਾਮ ਦੇ ਵਿੱਚ ਅਟਕਿਆ ਔਰ ਕਿਸ ਨੂੰ ਲੱਗਦਾ ਕਿ ਇੱਥੇ ਫਲਾਈਓਵਰ ਹੋਣਾ ਚਾਹੀਦਾ, ਇਸ ਬਾਰੇ ਤੁਸੀਂ ਪੂਰੀ ਜਾਣਕਾਰੀ ਜਿਸ ਦੇ ਕੋਲ ਵੀ ਹੋਵੇ ਕਮੈਂਟ ਜ਼ਰੂਰ ਕਰਨਾ ਹੈ ਕਿ ਵਾਕਈ ਹੀ ਇੱਥੇ ਫਲਾਈਓਵਰ ਹੋਣਾ ਚਾਹੀਦਾ ਹੈ, ਜਿਸ ਫਲਾਈਓਵਰ ਦੇ ਨਾਲ ਪਠਾਨਕੋਟ ਤੋਂ ਆਉਣ ਵਾਲੇ ਲੋਕ ਆਸਾਨੀ ਨਾਲ ਲੁਧਿਆਣੇ ਨੂੰ ਜਾਣ ਵਾਸਤੇ ਟਰਨ ਕਰ ਜਾਣ ਔਰ ਹਰ ਇੱਕ ਨੂੰ ਇੱਥੇ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਜਿਹੜਾ ਉਹ ਮੁਸ਼ਕਿਲ ਹੁੰਦਾ, ਉਹ ਮੁਸ਼ਕਲਾਂ ਹਟ ਜਾਣ। ਇਹ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਵਿਖਾ ਰਹੇ ਹਾਂ ਔਰ ਜਲੰਧਰ ਦਾ ਇਹ ਫਲਾਈਓਵਰ ਆ, ਪਠਾਨਕੋਟ ਚੌਂਕ ਹੈ। ਔਰ ਵੀਡੀਓ ਤੁਹਾਨੂੰ ਕਿਵੇਂ ਲੱਗ ਰਹੀ ਹੈ, ਸ਼ੇਅਰ ਕਰ ਦਿਓ। ਧੰਨਵਾਦ।